ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਵੀ ਕੁੰਡੇ ਪਾਏ ਆ ਜੀ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਰੱਖਿਆ ਤੇ ਆਪਾਂ ਇੱਕ ਸਿਲਾਈ ਇੱਧਰਲੇ ਪਾਸੇ ਉਲਟੇ ਪਾਸੇ ਤੋਂ ਸਿੱਧੀ ਬਣਾ ਲਈ। ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਐਂਡ ਤੱਕ ਵੀਡੀਓ ਆਪਣੀ ਦੇਖਿਓ ਜੀ। ਹਲੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਇੱਕ, ਦੋ, ਤਿੰਨ ਕੁੰਡੇ ਆਪਾਂ ਉਤਾਰ ਲੈਣੇ ਆ। ਤਿੰਨ ਕੁੰਡੇ ਫਿਰ ਆਪਾਂ ਉਲਟੇ ਪਾਸੇ, ਹਾਂ ਸੌਰੀ, ਉਲਟੇ ਬਣਾਵਾਂਗੇ, ਸਿੱਧਾ ਪਾਸਾ ਹੈ। ਤਿੰਨ ਕੁੰਡੇ ਆਪਾਂ ਫਿਰ ਉਤਾਰ ਲਵਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਇੱਥੇ ਆਪਣੇ ਕੋਲੇ ਇੱਕ ਕੁੰਡਾ ਵੱਧ ਹੈ ਜੀ, ਤੇ ਆਪਾਂ ਇਹਨਾਂ ਨੂੰ ਦੋਵਾਂ ਦਾ ਇੱਕ ਕਰ ਦਿੰਦੇ ਹਾਂ ਕਿ ਆਪਾਂ ਨੂੰ ਇੱਕ ਕੁੰਡਾ ਹੀ ਚਾਹੀਦਾ ਇੱਥੇ। ਉਲਟੀ ਸਾਈਡ ਆ ਗਏ ਜੀ ਆਪਾਂ। ਉਲਟੀ ਸਾਈਡ ਆ ਕੇ ਆਪਾਂ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਜਿਹੜੇ ਬਣਾਏ ਸੀ ਆਪਾਂ ਹੁਣ ਇਧਰੋਂ ਸਿੱਧੇ ਬਣਾ ਲੈਣੇ ਆ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲੇ ਕੁੰਡੇ ਆਪਾਂ ਫਿਰ ਉਤਾਰ ਲੈਣੇ ਆ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਧਾਗਾ ਇੱਧਰ ਆਪਣੇ ਵੱਲ ਕਰ ਲੈਣਾ, ਫਿਰ ਆਪਾਂ ਆਹ ਜਿਹੜੇ ਤਿੰਨ ਕੁੰਡੇ ਉਤਾਰੇ ਸੀ ਆਪਾਂ ਇਹ ਉਤਾਰ ਲੈਣੇ ਆ। ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਬਣਾ ਲਵਾਂਗੇ।
ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਂਦੇ ਹਾਂ ਜੀ। ਦੋ ਸਿਲਾਈਆਂ ਆਪਾਂ ਬਣਾ ਲਈਆਂ ਡਿਜ਼ਾਈਨ ਦੀਆਂ। ਹੁਣ ਆਪਣੀ ਆ ਗਈ ਜੀ ਤੀਜੀ ਸਿਲਾਈ। ਤੀਜੀ ਸਿਲਾਈ 'ਚ ਫਿਰ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲਵਾਂਗੇ। ਹੁਣ ਜਿਹੜੇ ਆਪਾਂ ਉਤਾਰੇ ਸੀ ਕੁੰਡੇ, ਉਹ ਵੀ ਆਪਾਂ ਸਿੱਧੇ ਬਣਾ ਲੈਣੇ। ਪੂਰੀ ਸਿਲਾਈ ਇਹ ਸਿੱਧੀ ਬਣਾ ਲੈਣੀ ਹੈ ਜੀ ਆਪਾਂ। ਉਲਟੀ ਸਾਈਡ ਆ ਗਏ ਆਪਾਂ, ਹੁਣ ਇਹ ਸਿਲਾਈ ਬਣਾ ਲੈਣੀ ਹੈ ਜੀ ਉਲਟੀ। ਤੇ ਆਪਣੀ ਵੀਡੀਓ ਐਂਡ ਤੱਕ ਦੇਖਿਓ ਜੀ, ਤੇ ਚੈਨਲ ਨੂੰ subscribe, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ ਜੀ। ਹੁਣ ਆਪਣੇ ਆ ਗਈ ਪੰਜਵੀਂ ਸਿਲਾਈ 'ਚ। ਪੰਜਵੀਂ ਸਿਲਾਈ 'ਚ ਆਪਾਂ ਬਣਾਵਾਂਗੇ ਜੀ, ਤਿੰਨ ਕੁੰਡੇ ਬਣਾ ਲਏ ਆਪਾਂ ਤੇ ਚੌਥਾ ਕੁੰਡਾ ਵੀ ਆਪਾਂ ਬਣਾ ਲਵਾਂਗੇ ਸਿੱਧਾ। ਹੁਣ ਆਪਣਾ ਆਹ ਵਿਚਾਲੜਾ ਕੁੰਡਾ ਤੇ ਜਿਹੜਾ ਆਪਾਂ ਆਹ ਵਾਲਾ ਧਾਗਾ ਹੈ, ਇਹਨੂੰ ਇਸ ਤਰ੍ਹਾਂ ਲੈਣਾ ਤੇ ਇਹਦੇ ਨਾਲ ਇਸ ਤਰ੍ਹਾਂ ਬਣਾ ਲੈਣਾ। ਅੱਗੇ ਆਪਾਂ ਚਾਰ ਕੁੰਡੇ ਫਿਰ ਬਣਾਵਾਂਗੇ ਸਿੱਧੇ। ਪੰਜ ਹੋ ਗਏ ਜੀ, ਤੇ ਪੰਜ ਕੁੰਡੇ ਸਿੱਧੇ ਬਣਨਗੇ ਆਪਣੇ, ਕਿਉਂ ਇੱਕ ਕੁੰਡਾ ਇੱਧਰੋਂ ਵੀ ਬਣੂਗਾ, ਇੱਕ ਇੱਧਰੋਂ। ਫਿਰ ਆਪਾਂ ਆਹ ਕੁੰਡਾ ਲਵਾਂਗੇ, ਜਿਹੜਾ ਆਪਣਾ ਵਿਚਾਲੜਾ ਕੁੰਡਾ, ਇਹਦੇ ਨਾਲ ਲੈ ਕੇ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਦੇਵਾਂਗੇ। ਦੋ, ਤਿੰਨ, ਚਾਰ, ਪੰਜ ਕੁੰਡੇ ਸਿੱਧੇ ਲਏ, ਸਿੱਧੇ ਬਣਾ ਲਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਐ ਦੋਨਾਂ ਨੂੰ ਇਕੱਠਿਆਂ ਨੂੰ ਬਣਾ ਦੇਣਾ।
ਉਲਟੀ ਸਿਲਾਈ ਹੈ ਵੀ ਆਪਣੀ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਚਲੋ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਹਾਂ ਤੁਹਾਨੂੰ। ਆਪਾਂ ਇੱਕ ਆਪਣਾ ਪਹਿਲਾ ਕੁੰਡਾ ਤਾਰਿਆ, ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ, ਤਿੰਨ ਕੁੰਡੇ ਆਪਾਂ ਉਤਾਰ ਲਾਂਗੇ, ਤਿੰਨ ਕੁੰਡੇ ਫਿਰ ਤੋਂ ਆਪਾਂ ਉਲਟੇ ਬਣਾਵਾਂਗੇ। ਸੇਮ ਉਹੀ ਕੁੰਡੇ ਜਿਹੜੇ ਆਪਾਂ ਪਹਿਲਾਂ ਉਤਾਰੇ ਸੀ ਉਹੀ ਆਪਾਂ ਉਤਾਰ ਲੈਣੇ, ਜਿਹੜੇ ਬਣਾਏ ਸੀ ਆਪਾਂ ਉਹੀ ਬਣਾ ਲੈਣੇ ਆ। ਉਲਟੀ ਸਾਈਡ ਆ ਗਏ ਆਪਾਂ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਆਪਣੇ ਸਿੱਧੇ ਪਾਸੇ ਵੀ ਬਣਾਏ ਆ, ਜਿਹੜੇ ਤਾਰੇ ਆ ਉਹ ਹੁਣ ਆਪਾਂ ਇਸ ਤਰ੍ਹਾਂ ਆਪਣੇ ਵੱਲ ਧਾਗਾ ਕਰਕੇ ਉਤਾਰ ਲਵਾਂਗੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਉਤਾਰ ਲਵਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਤੇ ਹੁਣ ਆਪਾਂ ਦੋ ਸਿਲਾਈਆਂ ਵਿੱਚ ਗੈਪ ਦੀਆਂ ਬਣਾਵਾਂਗੇ। ਲਓ ਜੀ, ਆਪਾਂ ਦੋ ਸਿਲਾਈਆਂ ਗੈਪ ਦੀਆਂ ਬਣਾ ਲਈਆਂ। ਤੇ ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਤਿੰਨ ਕੁੰਡੇ ਤਿੰਨ ਕੁੰਡੇ ਤਾਂ ਆਪਾਂ ਆਹ ਬਣਾਏ ਸੀ ਤੇ ਇੱਕ ਕੁੰਡਾ ਆਪਾਂ ਆਹ ਵੀ ਸਿੰਪਲ ਬਣਾਵਾਂਗੇ। ਹੁਣ ਜਿਹੜਾ ਆਹ ਵਾਲਾ ਕੁੰਡਾ ਫਿਰ ਆਪਾਂ ਆਹ ਧਾਗਾ ਲਵਾਂਗੇ, ਇਹਨੂੰ ਇਸ ਤਰ੍ਹਾਂ ਬਣਾ ਲੈਣਾ ਕੁੰਡੇ ਤੇ ਐ ਦੋਨਾਂ ਦੇ ਥੱਲਿਓਂ ਦੀ ਇਸ ਤਰ੍ਹਾਂ ਲੰਘਾ ਲੈਣਾ, ਜਾਣੀ ਦੀ ਨਾਲ ਬੁਣਿਆ ਜਾਊਗਾ। ਅੱਗੇ ਆਪਾਂ ਪੰਜ ਕੁੰਡੇ ਫਿਰ ਸਿੱਧੇ ਬਣਾਵਾਂਗੇ। ਫਿਰ ਆਪਾਂ ਆਹ ਕੁੰਡਾ ਲਵਾਂਗੇ ਨਾਲ ਧਾਗਾ ਜਿਹੜਾ ਆਪਾਂ ਛੱਡਿਆ ਸੀਗਾ, ਤੇ ਇਹਨੂੰ ਇਸ ਤਰ੍ਹਾਂ ਬਣਾ ਦਾਂਗੇ।
ਹੁਣ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਦਾਂਗੇ। ਦੋ ਡਿਜ਼ਾਈਨ ਬਣ ਗਏ ਜੀ। ਆਪਾਂ ਬਸ ਇਸੇ ਤਰ੍ਹਾਂ ਆਪਾਂ ਛੇ ਛੇ ਸਿਲਾਈਆਂ ਪਾਉਂਦੇ ਜਾਵਾਂਗੇ। ਛੇ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਆਪਣਾ। ਦੋ ਡਿਜ਼ਾਈਨਾਂ, ਦੋ ਸਿਲਾਈਆਂ ਸੌਰੀ ਆਹ ਬਣਦੀਆਂ, ਦੋ ਆਪਾਂ ਗੈਪ ਦੀਆਂ ਕੱਢਣੀਆਂ ਤੇ ਇੱਕ ਆਪਾਂ ਬਣਾ ਲਈ, ਇੱਕ ਇੱਧਰ ਬਣਾਵਾਂਗੇ। ਤਾਂ ਆਪਣਾ ਡਿਜ਼ਾਈਨ ਛੇ ਛੇ ਸਿਲਾਈਆਂ 'ਚ ਫਿਰ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਦੇਖੋ ਜੀ, ਆਪਾਂ ਇੰਨਾ ਕੁ ਬਣਾਇਆ ਸੀਗਾ, ਦੇਖੋ ਕਿੰਨਾ ਸੋਹਣਾ ਲੱਗਦਾ। ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਬਹੁਤ ਸੋਹਣਾ ਲੱਗਦਾ ਜੀ। ਚਿੱਟੇ ਰੰਗ 'ਚ ਵੀ ਬਹੁਤ ਸੋਹਣਾ ਲੱਗਦਾ ਤੇ ਜੇ ਡਾਰਕ ਰੰਗ 'ਚ ਪਾਵਾਂਗੇ ਉਹਦੇ 'ਚ ਵੀ ਬਹੁਤ ਸੋਹਣਾ ਲੱਗਦਾ ਜੀ। ਤੇ ਚਲੋ ਜੀ, ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ subscribe ਤੇ ਵੀਡੀਓ ਨੂੰ ਲਾਈਕ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਵੀ ਬਹੁਤ ਬਹੁਤ ਧੰਨਵਾਦ ਜੀ।